ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlog ਵਿੱਚ ਤੁਹਾਡਾ ਸਵਾਗਤ ਹੈ। ਇੱਕ ਮੈਂ ਸਰੋਂ ਬੀਜੀ ਆ ਆਪਣੇ ਖੇਤ 'ਚ, ਉਹ ਸਰੋਂ ਨਵੇਂ ਤਰੀਕੇ ਨਾਲ ਬੀਜੀ ਆ। ਸੋ ਤੁਹਾਨੂੰ ਦਿਖਾਉਣ ਲੱਗਿਆ ਵੀ ਕਿਵੇਂ ਬੀਜੀ ਆ, ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਸ ਤਰ੍ਹਾਂ ਦਾ ਤਜਰਬਾ ਤੁਸੀਂ ਕਦੇ ਕਰਿਆ ਪਹਿਲਾਂ, ਵੀ ਇਹ ਤਰੀਕਾ ਸਹੀ ਆ ਜਾਂ ਗਲਤ ਆ। ਸੋ ਚਲੋ ਵੀ ਦਿਖਾਉਣਾ ਤੁਹਾਨੂੰ ਨਵੇਂ ਤਰੀਕੇ ਨਾਲ ਬੀਜੀ ਸਰੋਂ। ਇਹ ਖੇਤ ਵਿੱਚ ਸਰੋਂ ਬੀਜੀ ਆ। ਇਹ ਖੇਤ ਬਿਲਕੁਲ ਸੁੱਕਾ ਪਿਆ ਸੀ ਜਦੋਂ ਇਹ ਇਹਦੇ ਵਿੱਚ ਸਰੋਂ ਬੀਜੀ ਆਪਾਂ ਨੇ। ਸੋ ਤਰਫਾਲੀ ਨਾਲ ਆਪਾਂ ਨੇ ਸਰੋਂ ਬੀਜਤੀ ਤੀ ਤੇ ਬਾਅਦ ਵਿੱਚ ਲਾਤਾ ਪਾਣੀ। ਸੋ ਆ ਦੇਖੋ ਖੇਤ ਗਿੱਲਾ ਪਿਆ, ਸਰੋਂ ਬੀਜ ਕੇ ਬਾਅਦ ਚ ਪਾਣੀ ਲਾਇਆ। ਸੋ ਇਹ ਤਜਰਬਾ ਪਹਿਲੀ ਵਾਰ ਕਰਿਆ, ਜੇ ਤੁਸੀਂ ਵੀ ਕਰਿਆ ਕਦੇ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਇਹ ਤਰੀਕਾ ਸਹੀ ਆ ਜਾਂ ਗਲਤ ਆ। ਬਾਕੀ ਹੁਣ ਦੇਖਦੇ ਆ ਵੀ ਜੰਮਦੀ ਆ ਸਰੋਂ ਜਾਂ ਨਹੀਂ। ਸੋ ਕਿਸੇ ਨੇ ਮੈਨੂੰ ਦੱਸਿਆ ਸੀ ਵੀ ਇਸ ਤਰੀਕੇ ਨਾਲ ਵੀ ਸਰੋਂ ਬੀਜ ਹੋ ਜਾਂਦੀ ਆ। ਸੋ ਮੈਂ ਕਿਹਾ ਮੈਂ ਵੀ ਤਜਰਬਾ ਆਪਣੇ ਕਰਕੇ ਦੇਖ ਲਾਂ। ਸੋ ਜੇ ਨਾ ਜੰਮੀ ਫਿਰ ਦੁਬਾਰਾ ਬੀਜ ਦਾਂਗੇ, ਜੇ ਜੰਮਿਆ ਹੀ ਤਾਂ ਵਧੀਆ ਗੱਲ ਆ। ਸੋ ਲੱਗਦੀ ਤਾਂ ਹੈਗੀ ਆ ਕਿਤੇ ਕਿਤੇ ਜੰਮਦੀ, ਤੁਹਾਨੂੰ ਦਿਖਾਉਣਾ ਇੱਥੇ। ਇੱਥੇ ਮੈਂ ਦੇਖੀ ਤਾਂ ਹੈਗੀ ਸੀ ਕਿਤੇ ਜੰਮ ਜੰਮੀ ਹੋਈ। ਆਹ ਦੇ ਆਹ ਦੇਖੋ ਜੀ, ਉਂਗਰ ਤਾਂ ਆਈ। ਬਾਕੀ ਜਿਹੜਾ ਬੀਜ ਥੱਲੇ ਹੋਊਗਾ, ਜਿਹੜਾ ਡੂੰਘਾ ਬੀਜ ਹੋ ਗਿਆ ਹੋਊ, ਉਹ ਸ਼ਾਇਦ ਨਾ ਜੰਮੇ। ਬਾਕੀ ਉੱਪਰ ਮਿੱਟੀ ਤਾਂ ਪਾਈ ਨਹੀਂ ਤੀ, ਥੋੜੀ ਥੋੜੀ ਹਿਲਾਈ ਦੇ ਨਾਲ ਹੀ ਆਪੇ ਪੈ ਗਈ ਜਿਹੜੀ ਪੈਣੀ ਤੀ। ਇੱਥੇ ਵੀ ਹੋਰ ਵੀ ਦੇਖੀ ਦੀ ਕਿਤੇ ਜੰਮਿਆ ਹੋਇਆ ਸੀ। ਆਹ ਦੇਖੋ ਜੀ, ਨਿਕਲਦੀਆਂ ਹੈਗੀਆਂ ਤੂਈਆਂ ਯਾਰ, ਉਹ ਜੰਮੀ ਹੋਈ ਆ। ਉਮੀਦ ਤਾਂ ਹੈਗੀ ਆ ਵੀ ਜੰਮੇ ਆਊਗੀ। ਬਾਕੀ ਤੁਸੀਂ ਆਪਣਾ ਤਜਰਬਾ ਵੀ ਦੱਸਣਾ, ਜਿਸ ਤਰ੍ਹਾਂ ਤੁਸੀਂ ਗੋਭੀ ਸਰੋਂ ਬੀਜੀ ਹੋਵੇ। ਤੇਲ ਵਾਸਤੇ ਇਹ ਸਰੋਂ ਬੀਜੀ ਆ। ਸੋ ਅੱਗੇ ਦਾ ਰੌਣੀ ਕਰਕੇ ਬਾਅਦ ਚ ਬੀਜ ਦਿੰਦੇ ਆ। ਸੋ ਐਸ ਕੀ ਮੈਂ ਕਿਹਾ ਵੀ ਇਸ ਤਰੀਕੇ ਨਾਲ ਵੀ ਦੇਖ ਲੈਂਦੇ ਆ ਤਜਰਬਾ ਕਰਕੇ। ਕਿਸੇ ਵੀਰ ਨੇ ਦੱਸਿਆ ਸੀ ਵੀ ਸੁੱਕਾ ਜੀ ਬੀਜ ਕੇ ਬਾਅਦ ਚ ਪਾਣੀ ਲਾ ਦਿਓ, ਵਧੀਆ ਜੰਮੇ ਆਉਂਦੀ ਆ। ਦੇਖੋ ਜੀ, ਇਹ ਹੁਣ ਵਿੱਘਾ ਜਗ੍ਹਾ ਹੋਊ ਜੀ ਆਪਾਂ ਨੇ ਸਰੋਂ ਬੀਜੀ ਆ। ਹਰੇਕ ਸਾਲ ਥੋੜੀ ਬਹੁਤੀ ਬੀਜ ਲਈਦੀ ਆ। ਤੇਲ ਦਾ ਵਧੀਆ ਸਰ ਜਾਂਦਾ। ਜਿਹੜੇ ਅੱਜ ਕੱਲ੍ਹ ਤੇਲ ਆਉਂਦੇ, ਮੁੱਲ ਦੇ ਤੇਲ ਆਉਂਦੇ ਨੇ, ਉਹ 'ਚ ਮਿਲਾਵਟ ਕਹਿੰਦੇ ਬਹੁਤ ਆ ਰਹੀ ਆ। ਸੋ ਇਸ ਕਰਕੇ ਆਪਣਾ ਘਰ ਦਾ ਹੀ, ਘਰ ਦੀ ਸਰੋਂ ਬੀਜ ਲਈਦੀ ਆ। ਬਾਕੀ ਵੀਰਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਜਿਹਨਾਂ ਕੋਲ ਜ਼ਮੀਨ ਹੈਗੀ ਆ, ਉਹ ਖਾਣ ਜੋਗੀ ਸਰੋਂ ਜ਼ਰੂਰ ਬੀਜਿਆ ਕਰੋ, ਘਾਣੀ ਜੋਗੀ। ਸੋ ਪੰਜ ਚਾਰ ਘਾਣੀਆਂ ਹੋ ਜਾਂਦੀਆਂ ਨੇ, ਆਪਣਾ ਸਾਲ ਵਧੀਆ ਲੰਘ ਜਾਂਦਾ ਹੈ। ਨਾਲੇ ਡੰਗਰਾਂ ਨੂੰ ਖਲ ਹੋ ਜਾਂਦੀ ਆ ਤੇ ਨਾਲੇ ਤੇਲ ਹੋ ਜਾਂਦਾ।
ਸੋ ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੇ ਇਸ ਤਰੀਕੇ ਨਾਲ ਸਰੋਂ ਤੁਸੀਂ ਕਦੇ ਬੀਜੀ ਹੋਵੇ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸ਼ੁਕਰੀਆ, ਧੰਨਵਾਦ ਜੀ।